ਸਤਿ ਸ਼੍ਰੀ ਅਕਾਲ ਬਹੁਤ ਵੱਡੀ ਗੱਲ ਹੋਈ ਹੈ ਕਿ ਜਿਹੜੇ ਸਾਡੇ ਫਰਜ਼ੀ ਸਿੰਘ ਚੋਟੀ ਸਾਹਿਬ ਬੱਟਪਟੋਟ ਦੇ ਹੈੱਡ ਗ੍ਰੰਥੀ ਸਾਹਿਬ ਅੱਜ ਦੁੱਖ ਨਾਲ ਕਰਦੀ ਬੈਠੀ ਹੈ ਕਿ ਅੱਜ ਸਾਡੇ ਬਡੇ ਭਾਈ ਜੀ ਜਿਹਨਾਂ ਦੇ ਹੁਣ ਤੇ ਇੰਸਾਨ ਸਾਹਿਬ ਤੋਂ ਗਏ ਸੀ ਉਹਨਾਂ ਜਦੋਂ ਸਾਹਿਬ ਨੂੰ ਸਹੀ ਚਲਾਨ ਕਰਾ ਕੇ ਕਾਰ ਲੈ ਕੇ ਉਹ ਸਵੇਰੇ ਪਾਰ ਜਿਹੜੀ ਸੀ ਉਹ ਦੇ ਨਾਲ ਤੱਕ ਹੋ ਕੇ ਜਾਰ ਹੋ ਗਿਆ ਉਹਦੇ ਨਾਲ ਉਹਦਾ ਐਨਰਜੀ ਐਕਟੀਵਿਟੀ ਬਹੁਤ ਹੋ ਗਈ ਬੜੀ ਦੋਖਾਲੀ ਗੱਲ ਹੈ ਦਾਤ ਜਿਸ ਤਰ੍ਹਾਂ ਕੋਲ ਸਾਹਿਬ ਦਾ ਕਿਸ ਕਰਕੇ ਇਹ ਜਿਹੜਾ ਬਹੁਤ ਦਾਇਜਾ ਹੋ ਗਿਆ ਇਹ ਸਾਨੂੰ ਲੋਕ ਨਹੀਂ ਹਾਂਜੀ ਜਿਹੜੇ ਜਿਹੇ ਸ਼ਾਨ ਸਾਹਿਬ ਜੁੜਾਉਂਦੇ ਪਾਜੀ ਜੀ ਸਾਡੇ ਨਾਲ ਸੀ ਤੇ ਪੁਰਾਣਾ ਵੀ ਸਾਡੇ ਨਾਲ ਤੇ ਭਾਈ ਸਾਹਿਬ ਦਾ ਉੱਥੇ ਜਾ ਕੇ ਉਸਾਨ ਸਾਹਿਬ ਚੜਉਣ ਲੱਗੇ ਉਸਾਨ ਸਾਹਿਬ ਬਤਾਰਨ ਲੱਗੇ ਅਰ ਰੱਬਾ ਲਾਇ ਕੇ ਭਾਈ ਸਾਹਿਬ ਨੂੰ ਕਰੰਟ ਲੱਗ ਉੱਥੇ ਉਹ ਡੈਡ ਪਰ ਉਹਨਾਂ ਦੀ ਮੌਤ ਹੋ ਗਈ ਉੱਥੇ ਮੌਕੇ ਤੇ ਮੌਤ ਹੋ ਗਈ ਇੱਕ ਹੱਥ ਬਚਾਰ ਲੈ ਜੇ ਅੱਛਾ ਜੀ ਹੱਥ ਬਚਾਰ ਲੈ ਜੇ ਚਾਹੇ ਤਾਂ ਉਹ ਡਾਕਟਰ ਨੇ ਫਿਰ